ਭਵਾਨੀਗੜ੍ਹ ਦੇ ਸਾਰੇ ਹੀ ਕਬੱਡੀ ਪਲੇਅਰਾਂ ਨੂੰ, ਜਿਹੜੇ ਨੌਜਵਾਨ ਨਵੇਂ, ਜਿਵੇਂ 35 ਕਿਲੋ ਵਾਲੇ ਜਾਂ 37 ਕਿਲੋ ਵਾਲੇ, 50, 52 ਜਾਂ 70, 75 ਵਾਲੇ ਜਿੰਨੇ ਵੀ, ਬੇਨਤੀ ਕਰਦੇ ਹਾਂ, ਇਹ ਜਿੰਮ ਲਿਆਂਦੀ ਹੈ ਜੀ ਆਪਾਂ ਤੁਹਾਡੇ ਵਾਸਤੇ ਗਰਾਊਂਡ ਦੇ ਵਿੱਚ, ਕਬੱਡੀ ਗਰਾਊਂਡ ਦੇ ਵਿੱਚ ਜਿੰਮ ਲਿਆਂਦੀ ਆ। ਸੋ ਬੇਨਤੀ ਆ, ਮਸ਼ੀਨਾਂ ਨੇ ਜਿੰਮ ਵਾਲਿਆਂ, ਆਪਦੀ ਸਿਹਤ ਬਣਾਓ। ਸਿਵਿਆਂ ਦੇ ਕੰਧ ਦੇ ਨਾਲ ਗਰਾਊਂਡ ਆ, ਦਿਖਾ ਸਿਵੇ। ਸਿਵਿਆਂ ਦੀ ਕੰਧ ਦੇ ਨਾਲ ਗਰਾਊਂਡ ਆ। ਸੋ ਬੇਨਤੀ ਆ ਆਪ ਜੀ ਨੂੰ ਵੀ ਕਬੱਡੀ ਦਾ ਗਰਾਊਂਡ ਵੀ ਬਹੁਤ ਵੱਡਾ, ਉਰੇ ਕਬੱਡੀ ਖੇਡੋ ਤੇ ਨਾਲੇ ਉਹਦੇ ਡੰਡ ਮਾਰੋ, ਜਿੰਮ ਲਾਓ। ਜੇ ਸਵੇਰੇ ਭੱਜਣ ਆਉਣਾ ਤੁਹਾਨੇ, ਸਵੇਰੇ ਭੱਜ ਕੇ ਦੌੜ ਲਾ ਕੇ ਤਾਂ ਜਿੰਮ ਮਸ਼ੀਨਾਂ ਲਾ ਸਕਦੇ ਹੋ। ਸੋ ਬੇਨਤੀ ਆ ਕਬੱਡੀ ਪਲੇਅਰਾਂ ਲਈ, ਭਵਾਨੀਗੜ੍ਹ ਦੇ ਲਈ ਅਸੀਂ ਸਪੈਸ਼ਲ ਪ੍ਰਬੰਧ ਕਰਿਆ ਜਿੰਮ ਦਾ। ਦੇਖ ਸਕਦੇ ਹੋ ਮਸ਼ੀਨਾਂ ਫਿੱਟ ਕਰਤੀਆਂ ਆਪਾਂ ਸਾਰੀਆਂ ਇਹਦੀ। ਹੁਣ ਬੇਨਤੀ ਆਪ ਜੀ ਨੂੰ, 4 ਵਜੇ ਮੁੰਡੇ ਕਬੱਡੀ ਖੇਡਣਾ ਸ਼ੁਰੂ ਕਰ ਦਿੰਦੇ ਨੇ, ਸਵੇਰੇ ਵੀ ਆਉਂਦੇ ਨੇ, ਭੱਜ ਭੁੱਜ ਕੇ ਦੌੜ ਦੂੜ ਲਾ ਕੇ ਜਿੰਮ ਲਾਉਂਦੇ ਨੇ। ਸੋ ਬੇਨਤੀ ਆ, ਉਰੇ ਆਓ, ਨਾਲੇ ਸਰੀਰ ਬਣਨਗੇ, ਮਿਹਨਤ ਫੁੱਲ ਲੱਗੂਗੀ, ਭੱਜਣ ਦੌੜਨ ਨੂੰ ਵੀ ਖੁੱਲ੍ਹਾ ਗਰਾਊਂਡ ਆ। ਵਾਹਿਗੁਰੂ ਜੀ ਕਾ ਖਾਲਸਾ, ਇਹ ਗਰਾਊਂਡ ਹੈਗਾ ਜੀ, ਜਿਵੇਂ ਆਪਾਂ ਕਹਿਣਾ ਵੀ ਉਹ ਦੇਖੋ ਗਰਗ ਹਸਪਤਾਲ ਦੇ ਨਾਲ, ਉਹ ਯਾਨੀ ਕਿ ਆਹ ਦੇਖ ਲਓ, ਇੱਧਰ, ਇੱਧਰ, ਇੱਕ ਮਿੰਟ।
ਵਾਹਿਗੁਰੂ ਜੀ ਕੀ ਫਤਿਹ। ਦੀਪਕ ਹਸਪਤਾਲ ਦੇ ਸਾਹਮਣੇ।
ਆਹ ਟੋਬਾ ਗਾ ਆਪਣਾ, ਜਿੱਥੇ ਭਰਤ ਪੈ ਗਈ, ਪਾਰਕ ਬਣ ਰਿਹਾ।
ਹਾਂ ਜੀ।
ਉਹਦੇ ਨਾਲ ਸਿਵੇ ਨੇ, ਸਿਵੇ ਦੀ ਕੰਧ ਦੇ ਨਾਲ ਗਰਾਊਂਡ ਆ। ਇਹ ਗਰਾਊਂਡ ਇੱਥੇ ਹੈਗਾ ਭਵਾਨੀਗੜ੍ਹ ਦੇ ਵਿੱਚ। ਬੇਨਤੀ ਆ ਸਾਰਿਆਂ ਨੂੰ, ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਬਸ।